ਅੱਜ ਅਸੀਂ ਅਰਬੀ ਨਵੇਂ ਤਰੀਕੇ ਨਾਲ ਬਣਾਉਣ ਲੱਗੇ ਹਾਂ। ਕੜਾਹੀ 'ਚ ਤੇਲ ਪਾ ਕੇ ਤੇ ਅਰਬੀ ਅਸੀਂ ਤਲ ਲਈ ਹੋਈ ਹੈ, ਉਹ ਤੁਹਾਡੇ ਸਾਹਮਣੇ ਕੱਢਦੇ ਪਏ ਆ। ਅਰਬੀ ਤਲ ਲਈ ਆ, ਇਹਨੂੰ ਅਸੀਂ ਬਣਾਵਾਂਗੇ ਅੱਜ ਖੱਟੇ ਵਾਲੀ ਅਰਬੀ ਬਣਾਵਾਂਗੇ, ਖੱਟੇ ਵਾਲੀ ਨਵੇਂ ਤਰੀਕੇ ਨਾਲ। ਇਹ ਸਾਰੀ ਆਪਾਂ ਹੁਣ ਕੱਢ ਕੇ ਤੇ ਰੱਖ ਲੈਣੀ ਹੈ। ਇਹਦੇ ਵਿੱਚ ਹੁਣ ਥੋੜਾ ਆਇਲ ਹੋਰ ਪਾਵਾਂਗੇ। ਆਇਲ ਹੋਰ ਪਾ ਕੇ ਫਿਰ ਇਹਦੇ ਵਿੱਚ ਮਸਾਲੇ ਭੁੰਨਾਂਗੇ। ਹੁਣ ਪਹਿਲੇ ਪਾਵਾਂਗੇ ਆਪਾਂ ਜੀਰਾ, ਠੀਕ ਹੈ। ਜੀਰਾ ਪਾ ਕੇ ਤੇ ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਅਦਰਕ, ਲਸਣ, ਪਿਆਜ਼ ਦਾ ਪੇਸਟ ਪਾਵਾਂਗੇ, ਜਿਹੜਾ ਅਸੀਂ ਬਣਾ ਕੇ ਪਹਿਲਾਂ ਤਿਆਰ ਕਰਕੇ ਰੱਖਿਆ ਆ। ਹੁਣ ਅਸੀਂ ਪਾਵਾਂਗੇ ਇਹਦੇ ਵਿੱਚ ਫਟਾਫਟ ਲੂਣ, ਮਿਰਚ, ਮਸਾਲੇ। ਇਹ ਸਾਡੀ ਚੱਲ ਗਈ ਹਲਦੀ, ਇਹ ਚੱਲ ਗਿਆ ਸਾਡਾ ਨਮਕ, ਇਹ ਚੱਲ ਗਈ ਸਾਡੀ ਮਿਰਚ, ਇਹ ਸਾਡੀ ਚੱਲ ਗਈ ਚਿੱਲੀ ਮਿਰਚ, ਇਹ ਸਾਡਾ ਚੱਲ ਗਿਆ ਗਰਮ ਮਸਾਲਾ। ਤੇ ਹੁਣ ਅਸੀਂ ਇਹਨੂੰ ਥੋੜਾ ਜਿਹਾ ਇਹਦੇ ਵਿੱਚ ਪਾਣੀ ਪਾਈਏ। ਅੱਜ ਸਾਡੀ ਬਣਨੀ ਹੈ ਤਰੀ ਵਾਲੀ ਅਰਬੀ, ਸੁੱਕੀ ਅਰਬੀ ਤੇ ਸਾਰੇ ਹੀ ਖਾਂਦੇ ਨੇ। ਤੇ ਇਹਦੇ ਵਿੱਚ ਹੁਣ ਚੱਲੀ ਜੇ ਸਾਡੀ ਅਰਬੀ। ਅੱਜ ਸਾਡੀ ਬਣੇਗੀ ਤਰੀ ਵਾਲੀ ਅਰਬੀ। ਤੁਸੀਂ ਵੀ ਬਣਾਉਣਾ, ਟਰਾਈ ਕਰਨਾ, ਬਹੁਤ ਟੇਸਟੀ ਬਣਦੀ ਹੈ। ਇਹ ਸਾਡਾ ਇਮਲੀ ਦਾ ਖੱਟੇ ਵਾਲਾ ਪਾਣੀ ਜਿਹੜਾ ਅਸੀਂ ਗਰਮ ਕਰਕੇ ਰੱਖਿਆ ਸੀ। ਠੀਕ ਹੈ, ਇਹ ਬਣ ਗਈ ਸਾਡੀ ਤਰੀ ਵਾਲੀ ਅਰਬੀ, ਤਿਆਰ ਹੋ ਗਈ ਜੀ।
ਕਿੰਨਾ ਸੋਹਣਾ ਰੰਗ ਆਇਆ, ਰੈੱਡ ਰੈੱਡ। ਇਹਨੂੰ ਥੋੜ੍ਹੀ ਦੇਰ ਬੰਦ ਕਰ। ਸਾਡੀ ਤਰੀ ਵਾਲੀ ਅਰਬੀ ਬਣ ਕੇ ਤਿਆਰ ਹੋ ਗਈ ਜੀ। ਸਬਜ਼ੀ ਦੇਖੋ ਕਿੰਨੀ ਸ਼ਾਨਦਾਰ, ਕਲਰ ਕਿੰਨਾ ਸ਼ਾਨਦਾਰ ਆਇਆ। ਵਧੀਆ ਸਬਜ਼ੀ ਬਣ ਗਈ, ਟੇਸਟੀ ਵੀ ਬੜੀ ਮਜ਼ੇਦਾਰ ਜੀ। ਘਰ ਵਿੱਚ ਬਣਾਓ ਔਰ ਖਾਓ, ਬੱਚਿਆਂ ਨੂੰ ਵੀ ਦਿਓ, ਸਭ ਬੱਚੇ ਖਾਣਗੇ ਜੇ ਇਸ ਤਰੀਕੇ ਨਾਲ ਬਣਾਓਗੇ ਤੇ।